ਉਹ ਤੂੰ ਜਾਣਦੇ ਜਾਣਦੇ ਭਗਵਾਨ ਨੇ ਕੜਛੀ ਤਾਂ ਐ ਚੱਕੀ ਫਿਰਦੀ ਆਂ ਜਿਵੇਂ ਕ੍ਰਿਕਟ ਦੇ ਗਰਾਊਂਡ 'ਚ ਧੋਨੀ ਬੈਟ ਚੱਕੀ ਫਿਰਦਾ ਹੁੰਦਾ। ਤੈਨੂੰ ਕਿਹਾ ਸੀ ਚਾਹ ਦੀ ਘੁੱਟ ਬਣਾ ਦੇ, ਮੈਂ ਰੈਲੀ ਤੇ ਜਾਣਾ ਅੱਜ। ਵੇ ਤੂੰ ਜਾਣਦੇ ਜਾਣਦੇ ਬੈਠਾ ਰਹਿ, ਕੋਈ ਨਹੀਂ, ਸਬਜ਼ੀ ਮੈਨੇ ਧਰੀ ਹੋਈ ਆ, ਜੀਤਾ ਵੀਰਾ ਆਉਂਦਾ, ਰੋਟੀ ਖਾ ਕੇ ਨਾ ਉਹਨੂੰ ਨਾਲ ਲੈ ਕੇ ਜਾਈਂ। ਤੈਨੂੰ ਪਤਾ ਨਹੀਂ ਲੱਗਦਾ, ਉੱਤੇ ਹੋਰ ਹੀ ਕੁਝ ਬੋਲੀ ਜਾਂਦਾ ਰਹਿਣਾ। ਉਹ ਤੂੰ ਰਹਿਣ ਦੇ ਛਿੰਮੋ ਰੋਟੀ ਰਾਟੀ ਨੂੰ, ਤੂੰ ਮੈਨੂੰ ਚਾਹ ਦੀ ਘੁੱਟ ਬਣਾ ਦੇ ਫਟਾਫਟ, ਨਾਲੇ ਜੀਤੇ ਦੀ ਰੋਟੀ ਟੀਫਨ 'ਚ ਪਾ ਦੇ। ਜੀਤੇ ਨੂੰ ਤਾਂ ਮੈਂ ਉੱਤੇ ਮੂਹਰੇ ਭੇਜਿਆ ਹੋਇਆ ਵੀ ਦੇਖ ਜਾ ਕੇ ਕੱਟ ਕੁੱਟ ਕਿੰਨਾ ਕੁ ਹੋਇਆ। ਵੇ ਤੂੰ ਜਾਣਦੇ ਜਾਣਦੇ ਮਰ ਜਾਣਿਆ, ਤੇਰੀ ਚਾਹ ਦੇ ਪੰਗੇ ਪਾਏ ਹੋਏ ਨੇ। ਆ ਦੇਖ ਲੈ, ਪਹਿਲਾਂ ਜਨਤਾ ਪਿੱਛੇ ਪਿੱਛੇ ਫਿਰਦੀ ਹੁੰਦੀ ਸੀ, ਹੁਣ ਤਾਂ ਸਾਰੇ ਟੱਬਰ ਨੂੰ ਪਹਿਲਾਂ ਦੇਖ ਕੇ ਆਉਣਾ ਪੈਂਦਾ ਵੀ ਇਕੱਠ ਕਿੰਨਾ ਕੁ ਹੋਇਆ।
Subscribe now and press the bell icon. Never miss an update.